ਕਲਾਸ 'ਚ ਆ?
ਛੇਵੀਂ 'ਚ।
ਛੇਵੀਂ ਕਲਾਸ 'ਚ ਆ। ਤੇ ਪੁੱਤ, ਨਾਲ ਨਾਲ ਸਕੂਲ ਜਾਂਦਾ ਤੂੰ, ਤੇ ਮੈਂ ਕਈ ਵਾਰੀ ਦੇਖਿਆ ਬੱਚੇ ਤੁਹਾਨੂੰ, ਤੁਸੀਂ ਇੱਥੇ ਬੈਠ ਕੇ ਕਾਪੀਆਂ ਲੈ ਕੇ, ਕਿਤਾਬਾਂ ਲੈ ਕੇ ਨਾਲ ਨਾਲ ਪੜ੍ਹੀ ਜਾਂਦੇ ਹੁੰਦੇ ਆ, ਹਨਾ? ये पंखुड़ियाँ हैं, ये बरीक बरीक हैं, ये डंडियाँ हैं, तो ये ज़्यादा चौड़ा है, ये क्या चक्कर है?
कुछ करना पड़ता है, ग़रीबी में सारा कुछ करना पड़ता है, रोटी के लिए सारा कुछ करना पड़ता है।
ਇਹ ਤਾਂ ਸਤਿ ਸ਼੍ਰੀ ਅਕਾਲ ਜੀ, ਮੈਂ ਸੁਰਿੰਦਰ ਢਿੱਲਵਾਂ, ਤੁਸੀਂ ਜੁੜੇ ਹੋ dhilwan Television ਦੇ ਨਾਲ। ਆਪਾਂ ਅੱਜ ਖੜੇ ਆ ਕੋਟਕਪੂਰਾ ਤੋਂ ਜਾਂਦਾ ਜਿਹੜਾ ਨੈਸ਼ਨਲ ਹਾਈਵੇ ਆ NH 54 ਤੇ ਬਠਿੰਡੇ ਨੂੰ ਜਾਂਦਾ, ਤੋ ਇਸ ਰੋਡ ਤੇ ਖੜੇ ਆ ਅੱਜ ਆਪਾਂ। ਤੇ ਰੋਜ਼ ਹੀ ਮੈਂ ਇੱਥੋਂ ਆਉਂਦਾ ਜਾਂਦਾ ਦੇਖਦਾ ਹੁੰਨਾ ਕਿ ਆਸੇ-ਪਾਸੇ ਜਿਹੜੀਆਂ ਦੁਕਾਨਾਂ ਲੱਗੀਆਂ ਹੋਈਆਂ, ਤੁਸੀਂ ਦੇਖ ਰਹੇ ਹੋ ਮੇਰੇ ਪਿੱਛੇ ਟੋਕਰੀਆਂ, ਝਾੜੂ, ਹੋਰ ਵੱਖ-ਵੱਖ ਤਰ੍ਹਾਂ ਦਾ ਜਿਹੜਾ ਸਮਾਨ ਆ ਜਿਹੜਾ ਆਪਾਂ ਆਪੋ ਆਪਣੇ ਘਰਾਂ ਦੇ ਵਿੱਚ ਰੋਜ਼ਾਨਾ ਹੀ ਵਰਤਦੇ ਆ। ਇੱਥੇ ਇਹ ਕੁਝ ਪਰਿਵਾਰ ਆਪਣੀਆਂ ਦੁਕਾਨਾਂ ਲਾ ਕੇ ਬੈਠੇ ਹੋਏ ਆ, ਤੋ ਇਹ ਆਪਦੀ ਰੋਜੀ ਰੋਟੀ ਕਮਾ ਰਹੇ ਇਹਨਾਂ ਦੁਕਾਨਾਂ ਦੇ ਰਾਹੀਂ। ਸੋ ਅੱਜ ਮੈਂ ਇੱਥੇ ਲੰਘ ਰਿਹਾ ਸੀ ਇੱਥੋਂ ਦੀ, ਤਾਂ ਮੈਂ ਸੋਚਿਆ ਕਿ ਇਹਨਾਂ ਪਰਿਵਾਰਾਂ ਨਾਲ, ਇਹਨਾਂ ਵੀਰਾਂ ਭੈਣਾਂ ਨਾਲ ਮਿਲ ਕੇ ਇਹਨਾਂ ਨਾਲ ਗੱਲਬਾਤ ਆ ਜਿਹੜੀ ਉਹ ਕੀਤੀ ਜਾਵੇ। ਸੋ ਅੱਜ ਆਪਾਂ ਇੱਥੇ ਰੁਕੇ ਆ ਤੇ ਗੱਲਬਾਤ ਕਰਾਂਗੇ ਇਹਨਾਂ ਵੀਰਾਂ ਭੈਣਾਂ ਦੇ ਨਾਲ। ਸੋ ਆਓ ਗੱਲਬਾਤ ਕਰਦੇ ਆ ਇਹਨਾਂ ਦੇ ਨਾਲ। ਤੁਸੀਂ ਦੇਖ ਰਹੇ ਹੋ ਕਿ ਇੱਥੇ ਮੇਰੇ ਸਾਹਮਣੇ ਆਹ ਵੀਰ ਆ ਜਿਹੜਾ ਇਹ ਕੰਮ ਕਰ ਰਿਹਾ ਹੈਗਾ ਤੇ ਕੁਛ ਬਣਾ ਰਿਹਾ ਹੈਗਾ। ਆਪਾਂ ਇਹ ਬਾਈ ਨੂੰ ਪੁੱਛਾਂਗੇ ਕਿ ਕੀ ਬਣਾ ਰਿਹਾ ਇਹ ਬਾਈ। ਸਤਿ ਸ਼੍ਰੀ ਅਕਾਲ ਬਾਈ ਜੀ। ਪੰਜਾਬੀ ਸਮਝ ਆਉਂਦੀ ਆ?
हाँ जी, हाँ जी।
ਬੋਲ ਵੀ ਲੈਂਦੇ ਹੋ?
हाँ।
ਤੋ ਕੀ ਬਣਾ ਰਹੇ ਹੋ ਬਾਈ ਤੁਸੀਂ ਇਹ?
ਰੋਟੀ ਵਾਲਾ ਛਾਬਾ ਬਣਾ ਰਹੇ।
ਰੋਟੀ ਵਾਲਾ ਛਾਬਾ ਬਣਾ ਰਹੇ ਹੋ। ਬਾਈ ਜੀ, ਵਹੀਕਲ ਨਾ ਇੱਥੋਂ ਦੀ ਲੰਘ ਰਿਹਾ, ਥੋੜਾ ਜਿਹਾ ਉੱਚੀ ਬੋਲਣਾ ਤਾਂ ਕਿ ਕੈਮਰਾ ਜਿਹੜਾ ਉਹ ਕੈਚ ਕਰ ਲਵੇ। ਠੀਕ ਹੈ ਜੀ। ਰੋਟੀ ਵਾਲਾ ਛਾਬਾ ਬਣਾ ਰਹੇ ਹੋ ਤੇ ਰੋਜ਼ ਹੀ ਫਿਰ ਬਣਾਉਂਦੇ ਹੋ ਬਾਈ?
हाँ जी, रोज ही बनाते हैं।
ਤੇ ਆਹ ਕੀ ਕੀ ਆ ਇਹ, ਕਾਹਦਾ ਬਣਾ ਰਹੇ ਹੋ ਤੁਸੀਂ?
ਖਜੂਰ ਦਾ ਬਣਾ ਰਹੇ हैं।
ਖਜੂਰ ਦਾ ਬਣਾ ਰਹੇ ਹੋ। ਅੱਛਾ, ਤੇ ਇੱਕ ਛਾਬਾ ਬਣਾਉਣ ਤੇ ਤੁਹਾਨੂੰ ਕਿੰਨਾ ਕੁ ਟਾਈਮ ਲੱਗ ਜਾਂਦਾ ਬਾਈ?
कम से कम 1.5 घंटा ही।
1.5 ਘੰਟਾ ਇੱਕ ਛਾਬੇ ਤੇ। ਠੀਕ ਆ ਬਾਈ, ਤੇ ਤੁਹਾਡਾ ਪਰਿਵਾਰ ਵੀ ਇੱਥੇ ਰਹਿੰਦਾ?
हाँ जी, परिवार इधर ही रहता है।
ਅੱਛਾ, ਤੇ ਤੁਸੀਂ ਇਕੱਲੇ ਹੀ ਹੋ, ਮਤਲਬ ਇੱਕ ਪਰਿਵਾਰ ਵੀ ਹੋ ਜਾਂ ਹੋਰ ਵੀ?
नहीं, एक ही परिवार है सारा।
ਇੱਕ ਹੀ ਪਰਿਵਾਰ ਆ।
हाँ।
ਉਹ ਮੈਂ ਦੇਖ ਰਿਹਾ ਸੀ ਨਾ, ਉਹ ਪਿੱਛੇ ਵੀ, ਇੱਧਰ ਵੀ ਦੁਕਾਨ ਲੱਗੀ ਹੋਈ ਆ।
ਮੇਰਾ ਮੁੰਡਾ ਹੈ।
ਅੱਛਾ, ਉਹ ਦੋ ਦੁਕਾਨਾਂ ਪਰਲੇ ਪਾਸੇ ਲੱਗੀਆਂ ਹੋਈਆਂ।
हाँ जी।
ਅੱਛਾ ਬਾਈ ਜੀ, ਇੱਕ ਗੱਲ ਦੱਸਿਓ, ਜਦੋਂ ਮੈਂ ਇੱਥੋਂ ਲੰਘਦਾ ਹੁੰਨਾ ਹਨਾ, ਜਾਂ ਪਿੱਛੇ ਜੇ ਛੁੱਟੀਆਂ ਵੀ ਲੰਘ ਕੇ ਗਈਆਂ, ਇੱਥੇ ਬੱਚੇ ਬੈਠੇ ਹੁੰਦੇ ਆ ਦੁਕਾਨ ਤੇ ਜਾਂ ਸਕੂਲ ਤੋਂ ਬਾਅਦ ਦੇ ਟਾਈਮ ਇੱਥੇ ਪੜ੍ਹੀ ਜਾਂਦੇ ਹੁੰਦੇ ਆ।
ये स्कूल के मेरे बच्चे हैं, वो पढ़ाई जाते हैं।
ਹਾਂ, ਉਹ ਪੜ੍ਹੀ ਜਾਂਦੇ ਹੁੰਦੇ ਆ ਹਨਾ। ਉਹ ਇੱਥੇ ਰੋਡ ਤੇ ਹੀ ਬੈਠ ਕੇ ਬੱਚੇ ਹਨਾ ਪੜ੍ਹਾਈ ਕਰਦੇ ਆ।
पढ़ाई करते हैं।
ਤੋ ਉਹਨਾਂ ਨਾਲ ਵੀ ਆਪਾਂ ਚਲੋ ਗੱਲਬਾਤ ਬਾਅਦ ਵਿੱਚ ਕਰਾਂਗੇ। ਸੋ ਪਹਿਲਾਂ ਇਹ ਦੱਸੋ ਵੀ ਇਹ ਬੱਚੇ ਮਤਲਬ ਸਕੂਲ ਤੋਂ ਬਾਅਦ ਨਾਲ ਨਾਲ ਕੰਮ ਕਰਦੇ ਆ ਹਨਾ?
हाँ।
ਨਾਲ ਨਾਲ ਪੜ੍ਹਾਈ ਕਰਦੇ ਆ, ਤੇ ਉਹਨਾਂ ਨੂੰ ਬਾਈ ਕੋਈ ਮੁਸ਼ਕਲ ਨਹੀਂ ਆਉਂਦੀ ਫਿਰ ਐ ਪੜ੍ਹਾਈ ਦੇ ਵਿੱਚ?
सारा कुछ करना पड़ता है, ग़रीबी में सारा कुछ करना पड़ता है, रोटी के लिए सारा कुछ करना पड़ता है।
ਇਹ ਤਾਂ ਹੈ ਬਾਈ, ਰੋਟੀ ਲਈ ਹਨਾ।
हाँ, ਰੋਟੀ के लिए ਸਾਰਾ ਕੁੱਝ ਕਰਨਾ ਪੜਤਾ।
ਸਾਰਾ ਕੁਝ ਕਰਨਾ ਪੈਂਦਾ, ਸਹੀ ਗੱਲ ਆ ਤੁਹਾਡੀ। ਤੇ ਬਾਈ ਜੀ, ਆਹ ਹੋਰ ਵੀ ਆਸੇ-ਪਾਸੇ ਮੈਂ ਦੇਖ ਰਿਹਾ, ਇਹ ਸਾਰੇ ਛਾਬੇ ਹੀ ਆ। ਆਹ ਵੀ ਹਨਾ ਸਮਾਨ ਪਿਆ।
चाबी, हाँ, ये चाबी रखने वाला है।
ਆਹ। ਚਾਬੀਆਂ ਰੱਖਣ ਵਾਲਾ।
हाँ, चाबी, कापी, छोटी कापी या चाबी या रसोई में चम्मच या चाकू रखने के लिए काम होता है।
ਅੱਛਾ ਬਾਈ।
हाँ।
ਤੇ ਫਿਰ ਇਹ ਖਜੂਰ ਦੀ ਲੱਕੜ ਤੁਸੀਂ ਕਿੱਥੋਂ ਲੈ ਕੇ ਆਉਂਦੇ ਹੋ ਬਾਈ?
ये बहुत दूर से लेकर आते हैं, मलोट से भी लेकर आते हैं, बठिंडा से भी लेकर आते हैं।
ਇਹ ਤੁਸੀਂ ਫਿਰ ਆਪ ਹੀ ਲੈ ਕੇ ਆਉਂਦੇ ਹੋ ਜਾਂ ਕਿਸੇ ਤੋਂ ਮੰਗਾਉਂਦੇ ਹੋ?
नहीं नहीं, आप ही लेके ਆਂਦਾ हूँ।
ਆਪ ਹੀ ਲੈ ਕੇ ਆਉਂਦੇ ਹੋ। ਤੇ ਕਾਹਦੇ ਤੇ ਲੈ ਕੇ ਆਉਂਦੇ ਹੋ ਫਿਰ?
अब मेरा रेड़ा है, रेड़े से लेकर ਆਂਦਾ।
ਅੱਛਾ, ਰੇੜੇ ਤੋਂ ਲੈ ਕੇ ਆਉਂਦੇ ਹੋ। ਉੱਥੋਂ ਮੁੱਲ ਮਿਲਦੀ ਹੈ ਤੁਹਾਨੂੰ ਜਾਂ ਕਿਵੇਂ?
मोल मिलती है।
ਅੱਛਾ, ਮੁੱਲ ਮਿਲਦੀ ਆ। ਚਲੋ, ਤੇ ਹੋਰ ਕੀ ਕੀ ਬਣਾਉਂਦੇ ਹੋ ਇਸ ਤੋਂ ਇਲਾਵਾ ਤੁਸੀਂ?
झाड़ू बनाते हैं, पक्खी बनाते हैं और टोकरी बनाते हैं, तीन आइटम बनाते हैं।
ਅੱਛਾ, ਝਾੜੂ, ਪੱਖੀ ਤੇ ਟੋਕਰੀ।
हाँ।
ਅੱਛਾ ਬਾਈ।
और बाकी ये माल सारा मोल ਦਾ लुधियाना से लेकर आते हैं।
ਮੁੱਲ ਦਾ ਸਮਾਨ ਆ ਲੁਧਿਆਣੇ ਤੋਂ।
हाँ।
ਤੇ ਬਾਈ ਇੱਕ ਗੱਲ ਦੱਸੋ ਵੀ ਇਸ ਸਮਾਨ ਨਾਲ ਇਹ ਵੇਚ ਕੇ ਤੁਹਾਡੇ ਘਰ ਦਾ ਗੁਜ਼ਾਰਾ ਜਿਹੜਾ ਉਹ ਹੋ ਜਾਂਦਾ ਗਾ?
हाँ, ਹੋ ਜਾਂਦਾ।
ਰੋਟੀ, ਮਤਲਬ ਘਰ ਦਾ ਖਰਚਾ ਚੱਲੀ ਜਾਂਦਾ ਇਹਦੇ ਤੋਂ?
घर का खर्चा चली जाता है।
ਚੱਲੀ ਜਾਂਦਾ। ਚਲੋ, ਸੋ ਹੁਣ ਆਪਾਂ ਪਹੁੰਚੇ ਆ ਬਾਈ ਦੀ ਦੂਸਰੀ ਦੁਕਾਨ ਤੇ, ਜਿੱਥੇ ਬਾਈ ਦੀ ਇੱਕ ਬੇਟੀ ਆ ਛੋਟੀ ਜੀ। ਬਾਈ ਨੇ ਦੱਸਿਆ ਸੀਗਾ ਕਿ ਉਹਦਾ ਪੂਰਾ ਪਰਿਵਾਰ ਆ ਜਿਹੜਾ, ਮੈਂ ਵੀ ਤੁਹਾਨੂੰ ਦੱਸਿਆ ਸੀ ਕਿ ਉਹ ਪਰਿਵਾਰ ਆ ਜਿਹੜਾ ਉਹ ਬਾਈ ਦੇ ਨਾਲ ਮਿਹਨਤ ਕਰਦਾ ਹੈ ਸੜਕ ਤੇ ਬੈਠ ਕੇ। ਉਹਦੇ ਬੱਚੇ ਵੀ ਜਿਹੜੇ ਸਮਾਨ ਵੇਚਦੇ ਆ। ਤੇ ਆ ਇੱਕ ਬੱਚੀ ਆ ਛੋਟੀ ਜੀ, ਜਿਹੜੀ ਇਹ ਦੁਕਾਨ ਲਾਈ ਹੋਈ ਆ ਇਹਨੇ, ਸਮਾਨ ਵੀ ਵੇਚਦੀ ਆ ਇਹ ਨਾਲ ਨਾਲ। ਸੋ ਗੱਲਬਾਤ ਕਰਾਂਗੇ। ਬੱਚੇ, ਕੀ ਹਾਲ ਆ ਪੁੱਤ?
ਵਧੀਆ। ਕੀ ਨਾਮ ਹੈ ਪੁੱਤ ਇਹ?
ਖੁਸ਼ੀ।
ਖੁਸ਼ੀ, ਪੂਰਾ ਨਾਮ ਖੁਸ਼ੀ ਹੈ?
ਹਾਂਜੀ।
ਅੱਛਾ, ਤੇ ਪੜ੍ਹਦੀ ਆ ਪੁੱਤ ਤੂੰ?
ਹਾਂਜੀ।
ਕਿਹੜੀ ਕਲਾਸ 'ਚ ਆ?
ਛੇਵੀਂ 'ਚ।
ਛੇਵੀਂ ਕਲਾਸ 'ਚ ਆ। ਤੇ ਪੁੱਤ, ਨਾਲ ਨਾਲ ਸਕੂਲ ਜਾਣਾ ਤੂੰ, ਤੇ ਮੈਂ ਕਈ ਵਾਰੀ ਦੇਖਿਆ ਬੱਚੇ ਤੁਹਾਨੂੰ, ਤੁਸੀਂ ਇੱਥੇ ਬੈਠ ਕੇ ਕਾਪੀਆਂ ਲੈ ਕੇ, ਕਿਤਾਬਾਂ ਲੈ ਕੇ ਨਾਲ ਨਾਲ ਪੜ੍ਹੀ ਜਾਂਦੇ ਹੁੰਦੇ ਆ, ਹਨਾ? ਨਾਲ ਨਾਲ ਸਮਾਨ ਵੇਚਦੇ ਹੋ, ਨਾਲ ਨਾਲ ਤੁਸੀਂ ਜਿਹੜਾ ਪੜ੍ਹਦੇ ਹੋ, ਪੜ੍ਹਾਈ ਕਰਦੇ ਹੋ, ਹਨਾ ਬੱਚਿਓ? ਪ੍ਰੋਬਲਮ ਨਹੀਂ ਹੁੰਦੀ, ਸਮੱਸਿਆ ਨਹੀਂ ਹੁੰਦੀ ਐ ਤੁਹਾਨੂੰ ਪੜ੍ਹਾਈ ਦੇ ਵਿੱਚ? ਨਹੀਂ ਆਉਂਦੀ। ਅੱਛਾ, ਕਦੇ ਬੱਚੇ ਐ ਨਹੀਂ ਹੋਇਆਗਾ ਕਿ ਤੁਸੀਂ ਇੱਥੇ ਕੰਮ ਕਰ ਰਹੇ ਹੋ, ਸਮਾਨ ਵੇਚ ਰਹੇ ਹੋ ਤੇ ਤੁਹਾਡਾ ਕਦੇ ਸਕੂਲ ਦਾ ਕੰਮ ਰਹਿ ਗਿਆ ਹੋਵੇ ਤੇ ਸਕੂਲ ਚੋਂ ਫਿਰ ਡਾਂਟ ਪਈ ਹੋਵੇ? ਕੰਮ ਕਰਕੇ ਲਿਜਾਂਦੇ ਹੋ ਪੂਰਾ? ਅੱਛਾ ਬੱਚੇ, ਤੇ ਕਿਹੜੇ ਸਕੂਲ 'ਚ ਪੜ੍ਹਦੇ ਹੋ?
ਸਰਕਾਰੀ ਹਾਈ ਸਕੂਲ 'ਚ।
ਸਰਕਾਰੀ ਹਾਈ ਸਕੂਲ, ਪਿੰਡ ਕਿਹੜਾ ਬੱਚੇ ਜਾਂ ਸ਼ਹਿਰ?
ਢਿੱਲਵਾਂ ਕਲਾਂ।
ਢਿੱਲਵਾਂ ਕਲਾਂ ਸਰਕਾਰੀ ਹਾਈ ਸਕੂਲ 'ਚ ਪੜ੍ਹਦੇ ਹੋ। ਠੀਕ ਆ ਪੁੱਤ। ਤੇ ਕਿੱਥੋਂ ਆਏ ਹੋ ਤੁਸੀਂ ਪੁੱਤ?
ਅਸੀਂ ਤਾਂ ਯੂਪੀ ਤੋਂ ਆਏ ਹਾਂ।
ਯੂਪੀ 'ਚੋਂ ਆਏ ਆ। ਕਿੰਨਾ ਸਮਾਂ ਹੋ ਗਿਆ ਇੱਥੇ ਰਹਿੰਦਿਆਂ ਨੂੰ ਤੁਹਾਨੂੰ?
12-13 ਸਾਲ ਹੋ ਗਏ।
12-13 ਸਾਲ ਹੋ ਗਏ ਬੱਚੇ। ਤੇ ਤੁਸੀਂ ਜਿਹੜਾ ਇੱਥੇ ਸਕੂਲ 'ਚ ਪੜ੍ਹਦੇ ਹੋ, ਸ਼ੁਰੂ ਤੋਂ ਹੀ ਇੱਥੇ ਹੀ ਲੱਗੇ ਸੀਗੇ?
ਹਾਂਜੀ।
ਅੱਛਾ, ਕਿਹੜੀ ਕਲਾਸ ਤੋਂ ਇੱਥੇ ਲੱਗੇ ਆ ਪੜ੍ਹਨ?
ਪਹਿਲੀ ਤੋਂ।
ਪਹਿਲੀ ਤੋਂ ਛੇਵੀਂ ਤੱਕ ਇੱਥੇ ਪਿੰਡ ਹੀ ਪੜ੍ਹੇ ਹੋ, ਢਿੱਲਵਾਂ ਕਲਾਂ?
ਹਾਂਜੀ।
ਅੱਛਾ। ਸੋ ਆਪਾਂ ਗੱਲਬਾਤ ਕੀਤੀ ਇਸ ਬੱਚੀ ਨਾਲ, ਖੁਸ਼ੀ ਦੇ ਨਾਲ, ਜਿਹੜੀ ਕਿ ਮਿਹਨਤ ਦੇ ਨਾਲ ਨਾਲ, ਸਮਾਨ ਵੇਚਣ ਦੇ ਨਾਲ ਨਾਲ ਆਪਣੀ ਜਿਹੜੀ ਮਿਹਨਤ ਕਰਦੀ ਆ, ਪੜ੍ਹਾਈ ਕਰਦੀ ਆ। ਸੋ ਕਿੰਨਾ ਔਖਾ ਹੋ ਜਾਂਦਾ ਹੈ ਕਿ ਜਦੋਂ ਘਰ ਦੇ ਹਾਲਾਤ ਇਦਾਂ ਦੇ ਹੋਣ, ਗ਼ਰੀਬੀ ਦਾ ਮਾਹੌਲ ਹੋਵੇ, ਤਾਂ ਇਸ ਆਲਮ ਦੇ ਵਿੱਚ ਤੁਹਾਨੂੰ ਪੜ੍ਹਨ ਦੇ ਨਾਲ ਨਾਲ ਜਿਹੜਾ ਕੰਮ ਵੀ ਕਰਨਾ ਪਵੇ ਤੇ ਇਹ ਬਹੁਤ ਹੀ ਜਿਹੜਾ ਔਖਾ ਸਮਾਂ ਹੁੰਦਾ ਏ। ਆਹ ਸਮਾਨ ਆ ਜਿਹੜਾ, ਉਹ ਦੁਕਾਨ ਆ ਬਾਈ ਦੀ, ਇਹ ਲੱਗੀ ਹੋਈ ਆ। ਤੋ ਇੱਥੇ ਬਾਈ ਜੀ ਦੀ ਵਾਈਫ ਆ ਜਿਹੜੀ, ਉਹ ਪਤਨੀ ਆ ਬਾਈ ਦੀ, ਉਹ ਇੱਥੇ ਕੁਝ ਸਮਾਨ ਬਣਾ ਰਹੀ ਹੈਗੀ ਆ ਤੇ ਆਪਾਂ ਪੁੱਛਾਂਗੇ, ਜਾਣਾਂਗੇ ਉਹਨਾਂ ਤੋਂ ਕਿ ਉਹ ਕੀ ਬਣਾ ਰਹੇ ਆ। नमस्कार बहन जी।
नमस्कार।
ये क्या बना रहे हो आप?
झाड़ू।
झाड़ू बना रहे हो?
हाँ।
अच्छा, ये झाड़ू बना रहे हो आप लोग, लेकिन वो जो ऊपर लगा हुआ है झाड़ू, वो कुछ अलग तरह का है। वो मतलब उसकी जो ये पंखुड़ियाँ हैं, ये बारीक बारीक हैं, ये डंडियाँ हैं, तो ये ज़्यादा चौड़ा है, ये क्या चक्कर है?
वो तैयार करना पड़ेगा।
तैयार करोगे? अच्छा, इसको तैयार करोगे, मतलब इसकी छांटी कर दोगे, बारीक कर दोगे इसको?
हाँ।
अच्छा, ठीक है। तो कितना टाइम लग जाएगा आपको ये एक झाड़ू बनाने में?
कम से कम 15 मिनट तो लग जाते हैं।
15 मिनट एक झाड़ू में लग जाते हैं। तो ये जो सामने पड़ी है, ये इसको क्या बोलते हो आप, ये ढेरी को?
ये खजूर है।
ये खजूर की ढेरी पड़ी है, तो इसमें से कितने झाड़ू निकल आएंगे और?
बन 15 झाड़ू।
15 झाड़ू बन जाएंगे। तो एक झाड़ू से कितनी मतलब इनकम होती, कितनी कमाई होती है? एक झाड़ू कितने का बिकता है?
ये 50 रुपये का।
50 रुपए का एक झाड़ू, ठीक है। तो घर का गुजारा चल जाता है इससे? आपके बच्चे भी हैं यहाँ, मतलब सारे बच्चे यहाँ पर ही?
चली जाता है।
फैमिली पूरी?
चली जाता है, टाइम पास हो।
ਟਾਈਮ ਪਾਸ ਹੋ जाता है, ਠੀਕ ਹੈ। ਸੋ ਬਹੁਤ ਬਹੁਤ ਧੰਨਵਾਦ ਭੈਣ ਜੀ। ਸੋ ਅੱਜ ਆਪਾਂ ਗੱਲਬਾਤ ਕੀਤੀ ਇਸ ਪਰਿਵਾਰ ਦੇ ਨਾਲ। ਸੋ ਮੈਂ ਸੁਰਿੰਦਰ ਢਿਲਵਾਂ, ਬਹੁਤ ਬਹੁਤ ਧੰਨਵਾਦ।